ਜਮਾ ਸਿਰ ਤੇ ਲਾਈਟ ਲੱਗੀ ਹੋਈ ਆ। ਇਹ ਆ ਚੱਲ ਵੀ ਦੇਖ। ਬੋਲ ਹਣਾ ਮੈਂ ਠੀਕ ਹੈ ਭਾਈ ਲੋਕ। ਗੋਰੀ ਦਾਦੀ ਖੜੀ ਆ। ਕਿੱਥੇ ਆਓ ਅਸੀਂ ਤੇ ਤਾਂ ਖੇਡਣ ਲੱਗ ਗਏ ਆ। ਗੋਲੂ ਕਮੈਂਟਰੀ ਕਰਨ ਲੱਗ ਗਿਆ। ਸਤਿ ਸ੍ਰੀ ਅਕਾਲ ਬਾਈ, ਤੁਸੀਂ ਦੇਖ ਰਹੇ ਹੋ Sukh Gill vlog ਤੇ ਅੱਜ ਚੱਲੇ ਆ ਅਸੀਂ ਸ੍ਰੀ ਨਾਂਦੇੜ ਸਾਹਿਬ ਤੋਂ ਆਗਰੇ ਦਿੱਲੀ ਤੇ ਆਪਣੀ ਟ੍ਰੇਨ 11:45 ਦੇ ਆ ਆਉਣ ਵਾਲੀ ਆ ਤੇ ਮਿਲਦਾ ਤੁਹਾਨੂੰ ਰੇਲਵੇ ਸਟੇਸ਼ਨ। ਮਹਾਰਾਸ਼ਟਰ ਚ ਆਟੋ ਤੇ ਬਹਿ ਗਏ ਤੇ ਆਟੋ ਵਾਲਾ ਕਹਿੰਦਾ ਮੂਹਰੇ ਨਹੀਂ ਬਿਠਾਉਣਾ ਤੇ ਚਲਾਣਾ ਕਿੰਨੇ ਦਾ? 50,000 ਦਾ ਚਲਾਣਾ ਲੈ 500 ਦਾ। ਆਹ ਬਾਈ ਵੀ ਕਹੀ ਜਾਂਦਾ 50,000 ਦਾ ਲੈ ਦੱਸ। ਆਟੋ ਵਾਲੇ ਸਾਡਾ ਬੰਦਾ ਤਾਰਦਾ, ਕਹਿੰਦਾ ਅੱਗੇ ਪੁਲਿਸ ਦੀ ਗੱਡੀ ਖੜੀ ਆ। ਗੈਰੀ ਹੁਣੀ ਤੋਰ ਕੇ ਆ ਰਹੇ ਨੇ, ਹੁਣ ਬੈਠਣਗੇ ਗਾਂਹ ਜਾ ਕੇ। ਅੱਗੇ ਆ ਜਾ, ਕਹਿੰਦਾ ਅੱਗੇ ਆ ਜਾ।
स्टेशन है भाई, है अरे भाई साहब, ਬੱਸ ਤਾਂ ਬੜੀ ਦੂਰ ਦੀ ਲੈ ਕੇ।
ਇਹ ਰੇਲਵੇ ਸਟੇਸ਼ਨ ਆ ਗਏ ਹਮ। ਲੈ ਵੀ ਰੇਲਵੇ ਸਟੇਸ਼ਨ ਆ ਗਏ ਤੇ ਆਟੋ ਲਾ ਕੇ ਸਟੈਂਡ 'ਚ ਤੇ ਬੈਗ ਚੱਕਦੇ ਹੁਣ ਅਸੀਂ ਜਾਂਦੇ ਆ। ਟ੍ਰੇਨ ਸਾਡੀ ਆਉਣ ਵਾਲੀ ਆ ਬਸ। ਐਵੇਂ ਮੈਕ ਲੈ ਲਿਆ ਹੁਣ ਵੀ ਟ੍ਰੇਨ ਤੇ ਮੈਕ 'ਚ ਬੋਲਦੇ ਜਾਊ, ਕਹਿੰਦਾ ਗੱਡੀ ਨੰਬਰ ਯਹਾਂ ਪੇ ਆ ਰਹੀ ਹੈ। ਹਜੇ ਗੱਡੀ ਆਉਣ ਤੇ ਸਾਡੇ ਸਹੀ 15 ਮਿੰਟ ਬਾਕੀ ਨੇ ਤੇ ਆਹ ਰੇਲਵੇ ਸਟੇਸ਼ਨ ਹੈ ਤਖਤ ਸ੍ਰੀ ਹਜੂਰ ਸਾਹਿਬ ਦਾ। ਪੰਜਾਬੀ 'ਚ ਵੀ ਲਿਖਿਆ ਹੋਇਆ ਇੱਥੇ ਵੀ, ਉਹ ਦੇਖੋ ਪੰਜਾਬੀ 'ਚ ਵੀ, ਇੰਗਲਿਸ਼ 'ਚ ਵੀ, ਮਰਾਠਾ 'ਚ ਲਿਖਿਆ ਹੋਇਆ ਇੱਧਰ, ਮਰਾਠਾ 'ਚ, ਉਰਦੂ 'ਚ ਵੀ ਆ, ਮਰਾਠਾ 'ਚ ਵੀ ਆ। ਗੱਡੀ ਕਹਿੰਦੇ ਪਲੇਟਫਾਰਮ ਨੰਬਰ ਤੇ ਆ ਚੁੱਕੀ ਹੈ ਤੇ ਜਾ ਕੇ ਹੁਣ ਅਸੀਂ ਆਪਣੀ ਸੀਟਾਂ ਤੇ ਬਹਿੰਦੇ ਆ ਤੇ ਸਾਡਾ ਸੀਟਾਂ ਫਸਟ ਕਲਾਸ ਬੁੱਕ ਕਰਾਇਆ ਹੋਇਆ ਡੱਬਾ ਆਪਣਾ, ਜਾ ਕੇ ਬਹਿੰਦੇ ਆ। ਹਾਂ ਸਾਰੇ ਬਈ ਵਾਪਸ ਚੱਲੇ ਆ ਯਾਤਰੀ ਦਰਸ਼ਨ ਕਰਕੇ। ਆਹ ਟ੍ਰੇਨ ਮਿਲ ਗਈ ਬਈ ਏਸੀ ਵਾਲੀ ਤੇ ਬਹਿ ਗਏ ਤੇ ਜਾ ਕੇ ਹੁਣ ਅਸੀਂ ਆਹ ਬਹਿ ਗਏ ਆ ਟ੍ਰੇਨ 'ਚ। ਏਸੀ ਆ ਪੂਰਾ ਡੱਬਾ ਹੈ। ਸੀਟਾਂ ਪਿੱਛੇ ਸਾਡੇ ਬੰਦੇ ਕਹਿੰਦੇ ਲੜਨ ਲੱਗ ਗਏ, ਇੱਥੇ ਅਸੀਂ ਬਹਿਣਾ, ਇੱਥੇ ਅਸੀਂ ਬਹਿਣਾ। ਆ ਚਾਹ ਵਾਲਾ ਆ ਗਿਆ ਵਿੱਚ, ਚਾਹ ਵੀ ਉਹ ਕਹਿੰਦਾ ਬੜੀਆ। ਬਹਿ ਗਏ ਬਾਬੇ, ਉਹ ਦੇਖ ਸਕਦੇ ਹੋ ਬਾਹਰਲਾ ਵਿਊ ਏਦਾਂ ਦਾ ਦਿਖੂਗਾ ਜਦੋਂ ਟ੍ਰੇਨ ਚੱਲੂਗੀ। ਤੇ ਟ੍ਰੇਨ 'ਚ ਅਸੀਂ ਬਹੁਤ ਖੱਪ ਪਾਈ ਤੇ ਰੌਲਾ ਪਿਆ ਤੇ ਲੋਕ ਹੱਸਣ ਲੱਗ ਗਏ। ਆਹ ਵੀ ਵਾਲਾ ਕਹਿੰਦਾ ਸਾਡਾ ਆਸਟ੍ਰੇਲੀਆ ਵਾਲਾ ਕਹਿੰਦਾ ਐਨਕਾਂ ਲੈਣੀਆਂ, ਜਵਾਕਾਂ ਨੇ ਐਨਕਾਂ ਲਾ ਲਈਆਂ ਮੱਥੇ ਤੇ। ਤੇ ਹੁਣ ਅਸੀਂ ਮਤਲਬ ਕੱਲ੍ਹ ਨੂੰ ਪਹੁੰਚਾਂਗੇ ਦਿੱਲੀ, ਘੁੰਮਾਂਗੇ, ਫਿਰ ਪਿੰਡ ਜਾਵਾਂਗੇ, ਫਿਰ ਤੋਂ ਬਾਅਦ ਪੂਰਾ ਤਕੜਾ ਟਰੈਵਲ ਕਰਕੇ ਆਵਾਂਗੇ ਦੂਰ। ਤੁਸੀਂ ਦੱਸੋ ਕਮੈਂਟਾਂ 'ਚ ਕਿੱਥੇ ਘੁੰਮਣ ਜਾਈਏ। ਕੇਦਾਰਨਾਥ, ਹੇਮਕੁੰਟ ਸਾਹਿਬ ਇੱਧਰਲੇ ਹੋਣਗੇ ਬਈ ਸਾਰੇ, ਬਾਈ ਬਾਈਕ ਜਾਵਾਂਗੇ ਅਸੀਂ। ਮੈਂ ਵੀ ਇੱਥੋਂ ਸਾਡੀ ਗੱਡੀ ਤੁਰ ਪਈ, 10 ਮਿੰਟ ਪੂਰੀ ਲੇਟ ਗੱਡੀ ਤੁਰੀ ਆ। ਤੇ ਆਹ ਅੰਕਲ ਹੁਣੀ ਬਾਹਰ ਬੈਠੇ, ਅਸੀਂ ਟ੍ਰੇਨ ਦਾ ਵੇਟ ਕਰਦੇ ਪਏ। ਆ ਵੀ ਆਪਣੀ ਟ੍ਰੇਨ ਦਾ ਵੇਟ ਕਰਦੇ ਪਏ। ਟ੍ਰੇਨ 'ਚ ਆ ਗਿਆ ਬਈ ਸਟਾਫ ਮੈਂਬਰ ਟ੍ਰੇਨ ਦਾ ਤੇ ਸਾਡੇ ਵਾਲੇ ਪੰਗੇ ਲੈਣ ਲੱਗ ਗਏ, ਉਹਨਾਂ ਨੂੰ ਮੈਕ ਫੜਾਤਾ ਤੇ ਕਹਿੰਦੇ ਬਾਈ ਏਸੀ ਸਾਡੇ ਦਾ ਮੂੰਹ ਇੱਧਰ ਨੂੰ ਕਰਦੇ ਵੀ ਸਾਨੂੰ ਗਰਮੀ ਲੱਗ ਰਹੀ ਆ। ਤੇ ਇੱਕ ਸਾਡਾ ਬੰਦਾ ਕਹਿੰਦਾ ਯਾਰ ਤੂੰ ਪਹਿਲੀ ਵਾਰ ਬੈਠਾ ਬਾਈ ਤਾਂ ਹੀ ਐਂ ਕਰਦੇ ਆ। ਚਲੋ ਕੋਈ ਨਹੀਂ, ਹਾਸੀਆਂ ਖੇਡੀਆਂ।
ਤੇ ਆਪਾਂ ਇਹ ਸੀਟ ਆਪਣੀ ਹੈ ਨਹੀਂ ਵੈਸੇ, ਆਪਣੀ ਸੀਟ ਤਾਂ ਉਹ ਵਾਲੀ ਆ ਸਾਹਮਣੇ। ਆਪਾਂ ਇੱਥੇ ਬੈਠੇ, ਜਿੰਨਾ ਚਿਰ ਕੋਈ ਆਉਂਦਾ ਨਹੀਂ ਆਪਾਂ ਬਹਿੰਦੇ ਹਾਂ ਟੌਰ ਨਾਲ। ਜਦੋਂ ਕੋਈ ਆ ਗਿਆ ਫਿਰ ਕੱਚੇ ਜੋਗੇ ਉੱਠ ਖੜਾਂਗੇ ਬਾਈ। ਤੇ ਬਾਹਰ ਇਦਾਂ ਦਾ ਮਾਹੌਲ ਤਾਂ ਚੱਲ ਰਿਹਾ, ਗਰਮੀ ਬਹੁਤ ਆ ਇੱਥੇ। ਤਾਂ ਬਾਈ ਸਾਡਾ ਬਿਮਲਾ ਆਸਟ੍ਰੇਲੀਆ ਵਾਲਾ ਬਾਈ ਟ੍ਰੇਨ ਦੇ ਸੀਟ ਤੇ ਲੰਬਾ ਲੇਟਿਆ ਪਿਆ। ਗੋਲੂ ਇੱਧਰ ਆ ਗਿਆ, ਭੀੜ ਕਰੀ ਫਿਰਦਾ ਏ।
ਇੱਧਰ ਇੱਧਰ ਭਾਜੀ, ਏਸੀ ਵਾਲੇ ਡੱਬੇ 'ਚ ਕੀ ਸੌਖਾ ਦੇਖੋ, ਇੱਥੋਂ ਦੀ ਕੋਈ ਟ੍ਰੇਨ ਜਾ ਰਹੀ ਹੈ ਨਾ, ਟ੍ਰੇਨ ਆਉਣਾ ਕੋਈ ਆਵਾਜ਼ ਆ ਰਹੀ ਹੈ ਆਪਾਂ ਨੂੰ ਦੱਸ।
ਜਮਾਂ ਨਹੀਂ ਆ ਰਹੀ ਜਮਾਂ।
ਤੇ ਦੂਜਾ ਡੱਬਾ ਕਿਵੇਂ ਕਰਦੀ ਹੈ ਟ੍ਰੇਨ? ਦਗੜ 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 ਦਗੜ
ਓ
ਮਰੂੰਡਾ ਤੇ ਆ ਗਿਆ,
ਐ ਕਰਦੀ ਹੈ ਯਾਰ।
ਤੇ ਆ ਗਿਆ।
ਕੀ ਦੁਕਾਨ ਤੇ ਓਏ ਬਾਉ ਨੂੰ ਹੈਗਾ ਨਾ ਮੇਰੇ 35K subscriber.
ਆਹ ਚੀਜ਼ ਬਲੌਗ 'ਚ ਨਾ ਪਾਈ ਯਾਰ। ਫੇਰ ਵੀ ਭਾਜੀ ਦੇਖ ਲੈ, ਉਹ ਸੱਟ ਲੱਗਦੀ ਆ।
ਲੈ ਵੀ ਠੰਡ ਕਰਕੇ ਚਾਦਰਾਂ ਦੀ ਆਹ ਕੋਈ ਆਪਦੀਆਂ ਗੱਲਾਂ ਕਰੀ ਜਾਂਦੇ ਨੇ, ਭਾਸ਼ਾ ਨਹੀਂ ਸਮਝ ਆਉਂਦੀ ਮੈਨੂੰ, ਪਤਾ ਨਹੀਂ ਕੀ ਕਹੀ ਜਾਂਦੇ ਆ ਇਹ, ਦੇਖ ਸਕਦੇ ਹੋ ਤੁਸੀਂ। ਸਟੇਸ਼ਨ ਤੇ ਖੜੀ ਆ ਬਾਈ, ਆ ਪਾਈਨਐਪਲ ਦੇ ਵੇਚੀ ਜਾਂਦੇ ਆ, ਬਹੁਤ ਸਸਤੇ ਆ ਇੱਥੇ ਪਾਈਨਐਪਲ। ਆਹ ਦੇਖ ਟ੍ਰੇਨ ਦਾ ਹਾਰਨ ਵੱਜ ਲਿਆ। ਆਇਓ ਆਇਓ ਆਇਓ, ਹਾਰਨ ਵੱਜ ਗਿਆ। ਇੱਥੇ ਟ੍ਰੇਨ ਸਾਡੀ ਫੇਰ ਰੁਕ ਗਈ ਕਿਉਂਕਿ ਡੱਬਾ ਚੇਂਜ ਹੋ ਰਿਹਾ। ਟ੍ਰੇਨ ਦਾ ਬਈ ਇੰਜਣ ਬਦਲ ਰਿਹਾ, ਦੂਜਾ ਟ੍ਰੇਨ ਦਾ ਇੰਜਣ ਲੱਗੂ ਹੁਣ, ਪਹਿਲਾਂ ਵਾਲਾ ਖੁੱਲ ਗਿਆ, ਹਾਰਨ ਵੱਜ ਗਿਆ। ਇੱਧਰ ਅਸੀਂ ਘੁੰਮੀ ਫਿਰਦੇ ਆ, ਥੱਲੇ ਥੱਲੇ ਉਤਰ ਕੇ ਟ੍ਰੇਨ ਤੋਂ, ਸਾਰੇ ਥੱਲੇ ਖੜੇ ਨੇ। ਉਹ ਅੰਦਰ ਬਹਿ ਬਹਿ ਕੇ ਅਸੀਂ ਬੋਰ ਹੋ ਗਏ ਸੀਗੇ। ਉਹ ਇੰਜਣ ਲੱਗ ਰਿਹਾ, ਉਹ ਦੇ ਇੰਜਣ ਲੱਗ ਰਿਹਾ ਟ੍ਰੇਨ ਦਾ ਹੋਰ। ਹੋ ਦੇ ਦੀਂਦਾ ਹੋ ਦੇ। ਸਤਿ ਸ੍ਰੀ ਅਕਾਲ ਜੀ। ਗੋਲੂ ਦਾ ਵੀ ਜੀ ਨਹੀਂ ਲੱਗਿਆ, ਗੋਲੂ ਦਾ ਵੀ ਜੀ ਨਹੀਂ ਲੱਗਿਆ, ਉਤਰ ਕੇ ਆ ਗਿਆ ਟ੍ਰੇਨ ਚੋਂ। ਆਏ ਹਾਏ ਭਾਈ ਧੱਕਾ ਹੈ, ਧੱਕਾ ਕਰੀ ਜਾਂਦੇ ਆ। ਟ੍ਰੇਨ ਦਾ ਤਾਂ ਇੰਜਣ ਹੀ ਆਇਆ ਨਹੀਂ ਹਜੇ। ਬੋਲ ਹੁਣ ਮੈਂ ਲੈ ਲਿਆ।
हेलो, कैसे है भाई लोग?
ਠੀਕ ਹੈ ਭਾਈ ਲੋਕ ਤਾਂ।
भाई ਹੁਣ ਇੰਜਣ ਲੱਗੂਗਾ।
पूरी शूट हो रही है।
अभी यहाँ पर क्या होगा?
ਬੋਲੋ। ਆਹ ਟ੍ਰੇਨ ਆ ਬਾਬੇ, ਉਹ ਕਹਿ ਰਿਹਾ ਕੁਛ ਬੰਦਾ ਸਾਡਾ। ਚੱਲ।
ਭਾਜੀ, ਤੜਕੇ 6 ਵਜੇ ਕੱਲ੍ਹ ਨੂੰ ਆਪਾਂ ਆਗਰੇ ਦੀ ਧਰਤੀ ਤੇ ਹੋਵਾਂਗੇ, ਜਿੱਥੇ ਕੱਲ੍ਹ ਨੂੰ ਧੁੰਮਾਂ ਪੈਣੀਆਂ ਨੇ।
ਹਾਂਜੀ ਠੀਕ ਹੈ ਜੀ।
ਵੱਢਿਆ ਸੀ ਉੱਥੇ।
ਗੋਲੂ ਦਾ ਇੰਟਰਵਿਊ ਲੈ।
ਹਾਂਜੀ ਭਾਜੀ, ਕਿੱਦਾਂ ਦਾ ਲੱਗ ਰਿਹਾ ਫਿਰ ਹਜੂਰ ਸਾਹਿਬ ਤੋਂ ਪਿੰਡ ਦੀ ਵਾਪਸੀ?
ਭਾਈ ਏਸੀ ਟ੍ਰੇਨ ਆ, ਥੋੜੀ ਜਿਹੀ ਠੰਡ ਲੱਗ ਰਹੀ ਹੈ।
ਆਏ ਹਾਏ ਹਾਏ, ਜ਼ਿੰਦਗੀ 'ਚ ਪਹਿਲੀ ਵਾਰ ਏਸੀ ਵਾਲੇ ਡੱਬੇ 'ਚ ਬੈਠੇ ਆ ਮੇਰੇ ਵੀਰੋ। ਚਾਹ ਹੱਦੋਂ ਵੱਧ।
ਠੰਡ ਦੇ ਕੰਬਲ ਲਿਆਂਦੇ ਚੱਕ ਕੇ, ਇਹ ਕਹਿੰਦਾ ਸੀ ਘਰੇ ਲੈ ਕੇ ਜਾਣਾ। ਗੋਲੂ ਨਹੀਂ ਕਹਿੰਦੇ ਲੈ, ਗੋਲੂ ਘਰੇ ਲੈ ਕੇ ਜਾ ਸਕਦੇ? ਗੋਲੂ ਕਹਿੰਦਾ ਘਰੇ ਲੈ ਕੇ ਜਾਵਾਂਗੇ ਹੁਣ ਜੀ।
ਬਿਲਕੁਲ ਬਿਲਕੁਲ।
1700 ਦਿੱਤਾ, ਲੈ ਕੇ ਜਾਵਾਂਗੇ। ਟਾਈਮ ਪਾਸ ਕਰਨ ਲਈ ਭਾਬੀ ਟੋਕਾ ਖੇਡਿਆ ਸੀ ਤਾਂ ਚ।
ਟ੍ਰੇਨ ਵਾਲੇ ਭਾਜੀ ਨਾਲ
ਟ੍ਰੇਨ ਵਾਲੇ ਭਾਈ ਨਾਲ ਯਾਰੀ ਪਾ ਲਈ ਹੋਣਾ ਸੀ।
ਨਹੀਂ ਨਹੀਂ।
ਓਏ।
ਬਈ ਐਕਸਪੀਰੀਅੰਸ ਮਿਲਦਾ ਟਰੈਵਲਿੰਗ ਕਰਕੇ, ਜ਼ਿੰਦਗੀ ਜਿਉਣ ਦੇ ਤਰੀਕੇ ਮਿਲਦੇ ਨੇ ਟਰੈਵਲ ਕਰਕੇ। ਟਰੈਵਲ ਜ਼ਰੂਰ ਕਰਿਆ ਕਰੋ। ਟ੍ਰੇਨ ਤੇ ਬਹੁਤ ਨਜ਼ਾਰਾ ਆ ਰਿਹਾ ਸਾਨੂੰ। ਮਹੀਨਾ ਇੱਕ ਟ੍ਰੇਨਾਂ ਦੇ ਸਫ਼ਰ 'ਚ ਹੀ ਕੱਢਦਾ ਸੀ, ਸਾਰਾ ਟ੍ਰੇਨਾਂ ਦੇ ਸਫ਼ਰ ਹੀ ਰਹੇ ਅਸੀਂ। ਜਨਰਲ ਤੋਂ ਲੈ ਕੇ ਸਲੀਪਰ ਤੱਕ ਤੇ ਏਸੀ ਤੱਕ ਅਸੀਂ ਸਾਰਾ ਗਾਹ ਕੇ ਦੇਖ ਲਿਆ। ਜਿੱਥੇ ਜਾਂਦੇ ਆ ਬਾਬੇ ਆਪਦੇ ਹੀ ਬਣਾ ਲੈਂਦੇ ਆ। ਰੇਲਵੇ ਸਟੇਸ਼ਨ ਤੇ ਗਾਹ ਪਾ ਰੱਖਿਆ ਜੀ ਪੂਰਾ, ਰੰਗ ਬੰਨੇ ਰੱਖਿਆ, ਰੇਲਵੇ ਸਟੇਸ਼ਨ ਤੇ ਫਿਰਦੇ ਆ, ਆਪਦੇ ਘਰ ਬਣਾ ਰੱਖਿਆ। ਆਹ ਸਾਰੇ ਏਸੀ ਨੇ, ਅਸੀਂ ਵੀ ਏਸੀ 'ਚ ਹੀ ਬੈਠੇ ਆ। ਆ ਬਾਈ ਆਰਡਰ ਲੈ ਕੇ ਸਾਡੇ ਲਈ ਆਨਲਾਈਨ ਬਾਈ, ਧੰਨਵਾਦ ਯਾਰ ਬਾਈ, ਥੱਕ ਗਿਆ ਯਾਰ, ਬਹੁਤ ਬਹੁਤ ਧੰਨਵਾਦ ਯਾਰ। ਆ ਗਿਆ ਸਾਡਾ ਆਰਡਰ ਫਾਈਨਲੀ। ਕੋਈ
ਪੰਜਾਬੀਆਂ ਵਾਲਾ ਵੱਡਿਆ ਯਾਰ ਫਿਰ ਉਹ।
ਜਿਹੜਾ ਬਾਈ ਟ੍ਰੇਨ ਤੋਂ ਆਪਾਂ ਆਰਡਰ ਕੀਤਾ, ਟ੍ਰੇਨ ਦਾ ਆਪਣਾ ਸਮਾਨ ਆ ਗਿਆ ਬਾਈ। ਜੋਮੈਟੋ ਵਾਲਾ ਥੱਕ ਗਿਆ, ਕਹਿੰਦਾ ਭੱਜ ਭੱਜ ਕੇ ਆਇਆ। ਆ ਇੱਥੇ 25 ਨਹੀਂ ਦਿੰਦੇ ਯਾਰ ਇਹ। ਆ ਸਾਰਾ ਸਮਾਨ ਆ ਗਿਆ ਆਪਣਾ ਟ੍ਰੇਨ 'ਚ। ਬਾਲੇ ਕੱਬੇ ਆ।
ਵਾਹ ਜੀ ਵਾਹ, ਕੁੜੀ ਮੁੰਡੇ ਨਾਲ ਸੋਹਣੀ ਮੁੰਡਾ। ਓਏ ਐ ਬਣਾ ਯਾਰ ਤੁਹਾਨੂੰ ਐ।
ਤਾਸ਼ ਖੇਡਣ ਲਈ ਬਾਈ ਹੋਰ ਲਾਇਆ ਹੁਣ ਅਸੀਂ 6 ਜਣੇ ਹੋ ਗਏ। ਰਾਤ ਟਾਈਮ ਹੋ ਗਿਆ ਤੇ ਟਾਈਮ ਪਾਸ ਹੋ ਨਹੀਂ ਰਿਹਾ ਸੀ ਤੇ ਤਾਸ਼ ਖੇਡਣ ਲੱਗ ਗਏ। ਆ ਗੋਲੂ ਕਮੈਂਟਰੀ ਕਰਨ ਲੱਗ ਗਿਆ ਤਾਸ਼ ਦੀ ਸਾਡੇ ਨਾਲ ਖੇਡਦਾ ਖੇਡਦਾ। ਇਹਨੂੰ ਖੇਡਣੀ ਨਹੀਂ ਆਉਂਦੀ ਤਾਂ ਕਮੈਂਟਰੀ ਕਰਨ ਲੱਗ ਗਿਆ। ਤੇ ਗੁੱਲੀ ਇੱਥੇ ਮੇਰੇ ਵੀਰੋ ਭਾਬੀ ਬਣ ਚੁੱਕਿਆ, ਟ੍ਰੇਨ 'ਚ ਭਾਬੀ ਬਣ ਚੁੱਕਿਆ। ਤੇ ਮੈਂ ਇਹਨੂੰ ਠੋਕਾ ਜਗਾਉਣ ਲੱਗਿਆ। ਆਹ ਕਹਿੰਦਾ ਯਾਰ ਤੂੰ ਹਜੇ ਪਿਆ ਹੀ ਸੀ ਤੇ ਸਾਡਾ ਬੰਦਾ ਬਹਿਣ ਵਾਲਾ ਗੈਰੀ ਫਸ ਗਿਆ, ਛਹਿੜਿਆਂ ਵਾਲਾ ਤੇ ਗੁੱਲੀ ਫਸ ਗਈ। ਤਾਸ ਤਾਸ ਹੋਈ ਹੋਈ ਆ ਕਹਿੰਦੇ ਟ੍ਰੇਨ 'ਚ। ਇੱਧਰ ਮੌਸਮ ਦਾ ਪਤਾ ਹੀ ਨਹੀਂ ਲੱਗਿਆ ਕਦੋਂ ਕਹਿੰਦੇ ਹਨੇਰਾ ਹੋ ਗਿਆ। ਆਪਾਂ ਜਾਣਾ ਸੀ ਪਹਿਲਾਂ ਆਗਰੇ, ਆਗਰੇ ਉਹ ਕੈਂਸਲ ਕਰਤਾ, ਹੁਣ ਜਾਵਾਂਗੇ ਆਪਾਂ ਦਿੱਲੀ। ਤੇ ਖਾਣਾ ਆਪਾਂ ਕਰਤਾ ਆਰਡਰ ਤੇ ਖਾਣਾ ਆਊਗਾ ਆਪਾਂ ਨੂੰ ਇਹ ਸਹੀ 10:40 ਤੇ। ਤੇ ਖਾਣਾ ਆਪਾਂ ਪਹਿਲਾਂ ਪਹਿਲਾਂ ਖਾ ਲਿਆ, ਤੁਹਾਨੂੰ ਪਤਾ ਹੀ 10 ਵਜੇ ਪਹਿਲਾਂ ਖਾ ਲਿਆ ਸੀ ਖਾਣਾ। ਤੇ ਥੱਲੇ ਨਹੀਂ ਸੀਟਾਂ ਸਾਡੇ, ਅਸੀਂ ਹੁਣ ਬੈਠੇ ਸੀਗੇ ਤੇ ਸੀਟਾਂ ਦੇ ਉਹ ਹੋ ਗਈਆਂ ਬੁੱਕ ਤੇ ਅਸੀਂ ਆਪਦੀਆਂ ਸੀਟਾਂ ਦੇ ਉੱਪਰ ਨੇ ਜਾ ਕੇ। ਤੇ ਆਹ ਸਾਡਾ ਕੰਬਲ ਬਣਦਾ ਫਿਰਦਾ ਭਾਊ ਇੱਥੇ ਆ ਦੇ ਗੱਡੀ। ਇੱਕ ਮਿੰਟ ਰੁਕ ਜਾ, ਕਰ ਕੰਬਲ ਕਿੰਨੇ ਦੋ ਘੱਟ ਨੇ ਆਪਣੇ ਕੰਬਲ, ਇੱਕ ਲੈ, ਇੱਕ ਦੇ ਦੇ ਬਈ, ਇੱਕ ਹੋਰ, ਇੱਕ ਕੰਬਲ ਘੱਟ ਸਾਡਾ। ਆਪਾਂ ਆਪਦਾ ਬੈੱਡ ਸੈੱਟ ਕਰ ਲਿਆ, ਚਾਦਰ ਵਿਛਾ ਲਈ। ਉਹ ਸਾਹਮਣੇ ਗੋਲੂ ਦੀ ਸੀਟ ਆ, ਇੱਥੇ ਬਹਿ ਜਾਂਗੇ, ਬਸ ਸੌਵਾਂਗੇ ਰਾਤ ਨੂੰ। ਬੈਠਿਆ ਤਾਂ ਜਾਂਦਾ ਨਹੀਂ ਆ, ਇਹੀ ਕੋਲੇ ਚੱਲ ਰਿਹਾ, ਪਰ ਨਜ਼ਾਰਾ ਬਹੁਤ ਆ ਰਿਹਾ, ਨਜ਼ਾਰਾ ਬਹੁਤ ਆ ਰਿਹਾ। ਜ਼ਿੰਦਗੀ ਇੱਕ ਨਜ਼ਾਰਾ ਹੈ, ਇੱਥੇ ਆਉਣਾ ਨਹੀਂ ਦੁਬਾਰਾ। ਤਾਂ ਟਰੈਵਲਿੰਗ ਕਰਿਆ ਕਰੋ, ਰੱਜ ਕੇ ਟਰੈਵਲਿੰਗ ਕਰਾਂਗੇ ਬਾਬੇ। ਆਹ ਆਪਾਂ ਜਾਣਾ ਆਪਦੇ ਪੂਰੀ ਰੱਜ ਕੇ, ਆਪਾਂ ਨੂੰ ਕੋਈ ਸ਼ੌਂਕ ਨਹੀਂ, ਨਾ ਵਿਊਆਂ ਵਿਊਆਂ ਦਾ ਕੋਈ ਚੱਕਰ ਨਹੀਂ, ਇਹ ਆਪਣੀ ਇੱਕ ਯਾਦਗਾਰੀ ਬਣਾ ਰਿਹਾ ਬਸ। ਬਾਬਿਓ ਜਮਾ ਸਿਰ ਤੇ ਲਾਈਟ ਲੱਗੀ ਹੋਈ ਆ ਇਹ ਆਹ ਚੱਲ ਵੀ ਦੇਖ ਉਧਰ ਆਪਣਾ ਯਾਰ ਗੋਲੂ ਕਹਿੰਦਾ ਮੈਨੂੰ ਦਿਖਾ ਵੀਡੀਓ, ਚਲੋ ਉੱਠ ਕੇ ਵਗ ਗਿਆ। ਐ ਲਾਈਟ ਜਾ ਬਾਗੀ ਸਿਰ ਚ ਬਾਬਿਓ, ਸਿਰਾ ਲੱਗਿਆ ਹੋਇਆ ਸਿਰਾ। ਸਲੀਪਰ ਤੇ ਵੜ ਗਏ ਬਾਬੇ, ਗੇੜੇ ਦੇਣ ਲੱਗ ਗਏ ਇੱਧਰ। ਇੰਨੀ ਏਸੀ ਸੀਟ ਮਿਲੇ ਚੰਗੇ ਭਲੇ, ਕਹਿੰਦੇ ਸਲੀਪਰ ਤੇ ਜਾਣਾ ਸਾਰੇ ਜਣਿਆਂ ਨੇ। ਖਿੱਚ ਦੇ।
ਲੈ ਵੀ ਬਈ ਆਪਣਾ ਖਾਣਾ ਆ ਗਿਆ, ਹੁਣ ਖਾਣਾ ਖਾਣੇ ਉੱਪਰ ਬਹਿ ਕੇ। ਗੁੱਡ ਮਾਰਨਿੰਗ, ਆਪਾਂ ਬਈ ਆਗਰੇ ਪਹੁੰਚ ਗਏ। ਮੁੰਡਾ ਕਹਿੰਦਾ ਪੇਠਾ ਲੈਣਾ, ਇਹਨੂੰ ਪੇਠਾ ਦਵਾਉਣ ਚੱਲੇ ਆ। ਆਗਰੇ ਸੀ ਘੁੰਮਣਾ ਸੀ, ਸਾਡਾ ਪਲਾਨ ਕੈਂਸਲ ਤੇ ਅਸੀਂ ਚੱਲੇ ਆ ਦਿੱਲੀ ਘੁੰਮਣਾ। ਹੁਣ ਅਸੀਂ ਦਿੱਲੀ ਘੁੰਮਾਂਗੇ, ਇੰਡੀਆ ਗੇਟ ਨਾਲ ਬਣੇ ਰਹੋ। ਟ੍ਰੇਨ ਇੱਥੇ ਖਾਸਾ ਟਾਈਮ ਖੜ ਗਈ ਬਾਈ ਤੇ ਅਸੀਂ ਬੈਗ ਚੱਕ ਕੇ ਤੁਰ ਪਏ, ਬੈਗ ਚੱਕ ਕੇ ਤੁਰ ਪਏ। ਨਿਊ ਦਿੱਲੀ, ਤੂੰ ਦਿੱਲੀ ਜਾ ਕੇ ਬੈਗ ਚੱਕ ਕੇ ਤੁਰ ਪਏ ਸੀ। ਕਾਰਡ ਜਿਹਾ ਬਣ ਜਾਂਦਾ ਬਈ ਮੈਟਰੋ, ਫਿਰ ਕਾਰਡ ਦਿਖਾ ਕੇ ਅੰਦਰ ਲੰਘ ਜਾਂਗੇ। ਮੈਟਰੋ ਆ ਗਈ ਆ, ਮੈਟਰੋ 5-10 ਮਿੰਟਾਂ 'ਚ ਪਹੁੰਚਾ ਦਿੰਦੀ ਆ। ਹੁਣ ਦਿੱਲੀ ਲਾਲ ਕਿਲੇ, ਲਾਲ ਕਿਲੇ ਪਹੁੰਚ ਗਏ ਸੀ 5-10 ਮਿੰਟਾਂ ਦੀ। ਸਿਰਾ ਯਾਰ ਸਿਰਾ। ਲਓ ਆਪੇ ਦਿੱਲੀ ਪਹੁੰਚ ਗਏ ਆਪਾਂ। ਆਹ ਦਿੱਲੀ ਦਾ ਚਾਂਦਨੀ ਚੌਕ ਆ ਤੇ ਦਿੱਲੀ ਐਕਸਪਲੋਰ ਕਰਨਾ ਸੀ ਯਾਰ। ਦਿੱਲੀ ਆ ਬੰਦ ਹੋ ਗਿਆ, ਇੰਡੀਆ ਗੇਟ ਸ਼ਾਇਦ ਹੀ ਘੁੰਮ ਸਕੀਏ। ਇੱਥੇ ਦੇਖਦੇ ਹਾਂ ਹੋਰ ਕੀ ਆ ਲੋਕਲ ਲੋਕਲ, ਫਿਰ ਨਹੀਂ ਪੈਟਰ ਨੂੰ ਜਾਂਦੇ ਆ ਯਾਰ। ਆਹ ਦੇਖ ਲੈ, ਲੈਫਟ ਕੁਤੁਬ ਮੀਨਾਰ ਦੇਖਣ ਚੱਲਿਆ ਤੇ ਮੈਟਰੋ ਤੋਂ ਉਤਰ ਗਏ ਸੀ ਇੱਥੇ ਆਪਾਂ, ਜਮਾ ਕੁਤੁਬ ਮੀਨਾਰ ਕੋਲ ਉਤਾਰ ਦਿੰਦੀ ਆ, ਉਹ ਵੇਖਣ ਚੱਲੇ ਆ ਹੁਣ ਆਪਾਂ। ਬਾਬੇ ਦਿੱਲੀ 'ਚ ਕੁਤੁਬ ਮੀਨਾਰ ਦੇਖਣ ਆਏ ਹੋਏ ਆਪਾਂ। ਕਹਿੰਦਾ ਸਕੂਲ 'ਚ ਜਦੋਂ ਹੁੰਦੇ ਸੀ ਆ, ਕਹਿੰਦੇ ਉਦੋਂ ਸਾਡੇ ਕੁੱਟ ਪੈਂਦੀ ਹੁੰਦੀ ਸੀ ਵੀ ਕਿੱਥੇ ਆ। ਕਹਿੰਦਾ ਹੁਣ ਆ ਕੇ ਕਹਿੰਦਾ ਦੇਖਿਆ, ਕਹਿੰਦਾ ਤਾਂ ਇੱਟਾਂ ਵਾਲਾ ਭੱਠਾ ਹੀ ਲਾਤਾ ਕੁਤੁਬ ਮੀਨਾਰ ਨੂੰ। ਕਹਿੰਦੇ ਹੁੰਦੇ ਟਿਕਟ ਵਾਲੇ ਕਾਊਂਟਰ ਤੇ ਗਿਆ, ਟਿਕਟਾਂ ਮਿਲ ਗਈਆਂ ਬਾਬੇ, ਅੰਦਰ ਚੱਲਿਆ ਘੁੰਮਣ ਹੁਣ ਸਾਰਿਆਂ ਨੇ ਅਸੀਂ। ਇਦਾਂ ਹੀ ਦਿੰਦੇ ਬਹੁਤ ਉੱਚੇ ਬਾਬੇ ਕੋਲੇ ਆ ਕੇ ਸਾਰਾ ਕੁਝ ਪੁਰਾਣਾ ਬਣਿਆ ਹੋਇਆ, ਪੁਰਾਣਾ ਸਾਰਾ ਕੁਝ ਪੁਰਾਣਾ। ਆਹ ਅੰਗਰੇਜ਼ੀ ਕੋਟੀਆਂ ਦੇ ਸਾਡੇ ਵਾਲੇ ਲੈ। ਇੱਥੇ ਵੀ ਅੱਧਾ ਪੁਰਾਣੇ ਜਿਹੇ ਬਣਿਆ ਹੋਇਆ, ਪਰ ਲੋਕ ਵੀਡੀਓ ਵੂਡੀਓ ਬਣਾਈ ਜਾਂਦੇ ਆ। ਉਹ ਉੱਧਰ ਵੀ ਐਂ ਬਣਿਆ, ਆਹ ਬਾਹਲੀ ਉੱਚੀ ਆ, ਪਰ ਇੱਥੇ ਤਾਂ ਬਾਹਲਾ ਕੁਛ ਹੈ ਨਹੀਂ ਖਾਸ ਦੇਖਣ ਨੂੰ, ਥੋੜਾ ਮੋਟਾ ਹੀ ਆ ਯਾਰ ਬਸ, ਲੋਕ ਫੋਟੋਆਂ ਫੋਟੋਆਂ ਖਿਚਾਉਣੀ ਆਉਂਦੇ ਆ।
ਆਪਦੀ ਯਾਦ ਚ ਬਣਾਇਆ ਭੈਣ ਦਾ
ਬਹੁਤ ਪੁਰਾਣਾ ਬਾਬੇ। ਆਹ ਸਾਡੇ ਵਾਲੇ ਇੱਥੇ ਫੋਟੋ ਸ਼ੂਟ ਕਰਾਈ ਜਾਂਦੇ ਆ। ਆਹ ਪਤਾ ਨਹੀਂ ਯਾਰ ਬਾਈ ਕੀ ਬਣਿਆ ਹੋਇਆ ਯਾਰ, ਕਮੈਂਟਾਂ 'ਚ ਦੱਸਿਓ ਕੀ ਬਣਿਆ ਹੋਇਆ, ਪਤਾ ਨਹੀਂ ਲੱਗਦਾ। ਆਹ ਟ੍ਰਿਪ ਦੇ ਨਾਲ ਹੈਗੇ ਥੋੜੇ ਜਿਹੇ ਮੁੰਡੇ ਜਿਹੜੇ ਬਾਹਰੋਂ ਬੂਹਰੋਂ ਆਇਆ, ਪਰ ਇਹ ਅੱਗੇ ਟ੍ਰਿਪ ਨਾਲ ਜਮਾ ਕੱਲਾ ਦਿਖਾ ਕਰੂੰ ਬਈ, ਕੱਲਾ ਹੀ ਘੁੰਮੂਗਾ ਸਾਰੀ ਦੁਨੀਆ, ਮੋਢਿਆਂ ਤੇ ਬੈਗ ਪਾ ਕੇ ਕੱਲਾ ਹੀ ਘੁੰਮਿਆ ਕਰਾਂਗੇ। ਦੇਖੋ ਨਜ਼ਾਰੇ ਵੱਖਰੇ ਨੇ, ਫੁੱਲ ਨਜ਼ਾਰੇ ਨੇ ਸਿਰਾ। ਬਿਲਡਿੰਗ 100 ਸਾਲ ਪੁਰਾਣੀ ਆ, ਪੁਰਾਣਾ ਜੰਗ ਨਹੀਂ ਲੱਗੀ ਇਹਦੇ ਉੱਤੇ, ਕਹਿੰਦੇ ਲੈ ਲੱਗੀ ਹੋਈ ਆ ਪਰ ਜੰਗ ਯਾਰ ਕਿੱਥੇ ਆ ਉਹ ਸੀ ਐ। ਮੇਰੇ ਪਿੱਛੇ ਤੁਸੀਂ ਇੰਡੀਆ ਗੇਟ ਦੇਖ ਰਹੇ ਹੋ, ਇੱਥੇ ਫੋਟੋ ਫੋਟੋ ਖਿੱਚਣੇ ਆਉਂਦੇ ਬਸ, ਹੋਰ ਤਾਂ ਬਾਹਲਾ ਕੁਛ ਹੈ ਨਹੀਂ। ਇਹ ਹਜੇ ਜਰਨੀ ਸਾਡੀ ਖਤਮ ਨਹੀਂ ਹੋਈ, ਹਜੇ ਟ੍ਰੇਨਾਂ 'ਚ ਮਿਲਾਂਗੇ ਤੁਹਾਨੂੰ, ਲੁਧਿਆਣੇ ਜਾ ਕੇ ਖਤਮ ਕਰਾਂਗੇ ਆਪਣੀ ਸਾਰੀ ਜਰਨੀ। ਲੈ ਵੀ ਰੰਗ ਬਦਲ ਗਿਆ ਬਾਈ।
ਦਿੱਲੀ ਦੀਆਂ ਰਾਤ ਨੂੰ ਅਸੀਂ ਗਲੀਆਂ 'ਚ ਘੁੰਮ ਰਹੇ ਹਾਂ। ਮਾਰਕੀਟ ਬਹੁਤ ਫੇਮਸ ਆ ਜੀ, ਜਿੱਥੇ ਫਿਰਦੇ ਆ, ਦਿਖਾਉਣੇ ਮਾਰਕੀਟ। ਆ ਬਾਈ ਸਾਰੀ ਸੀਪੀ ਦੀ ਮਾਰਕੀਟ ਆ ਇੱਥੇ, ਜਿਵੇਂ ਚੰਡੀਗੜ੍ਹ 'ਚ 17 ਸੈਕਟਰ ਆ, ਉਵੇਂ ਦਿੱਲੀ 'ਚ ਸੀਪੀ ਆ, ਬਹੁਤ ਫੇਮਸ ਆ ਉਹ ਮਾਰਕੀਟ, ਬਹੁਤ ਵੱਡੀ ਆ ਇਹ। ਕਿਆ ਰੌਣਕਾਂ ਨੇ ਦਿੱਲੀ ਦੀਆਂ, ਚਿੱਤ ਲੱਗ ਗਿਆ। ਇੱਥੇ ਲਾਵਾਂਗੇ ਹੁਣ ਆ ਕੇ, ਇੱਥੇ ਰਹਿਣ ਲੱਗਾਂਗੇ ਹੁਣ। ਚੰਡੀਗੜ੍ਹ ਛੱਡ ਦੇਣਾ ਤੇ ਦਿੱਲੀ ਰਹਿਣ ਲੱਗ ਜਾਣਾ ਆ ਕੇ ਪੱਕਾ ਹੀ ਆਪਾਂ। ਬਹੁਤ ਸ਼ਹਿਰ ਲੱਗਿਆ ਆਪਾਂ ਨੂੰ ਦਿੱਲੀ, ਜੱਚ ਗਿਆ। ਇੱਥੇ ਰਹਿਣ ਲੱਗ ਜਾਣਾ ਆ ਕੇ, ਹਨਾ ਵੀ ਗੋਲੂ? ਨਹੀਂ। ਦਿੱਲੀ ਨੂੰ ਆਇਆ ਕਰੂੰ ਮੈਂ। ਲਾਵਾਂਗੇ, ਇੱਥੇ ਹੀ ਰਵਾਂਗੇ। ਲੈ ਵੀ ਦਿੱਲੀ ਵਾਲੇ ਰੇਲਵੇ ਸਟੇਸ਼ਨ ਤੇ ਪਹੁੰਚ ਗਏ ਆਪਾਂ ਫੇਰ ਦੁਬਾਰਾ, ਤੇ ਆਪਣੀ ਟ੍ਰੇਨ ਆਉਣ ਵਾਲੀ ਆ, 15 ਮਿੰਟ ਲੇਟ ਆ। ਤੇ ਆਪਾਂ ਹੁਣ ਚੱਲੇ ਆ ਪਿੰਡ ਨੂੰ ਵਾਪਸ ਟ੍ਰੇਨ ਤੇ। ਆਹ ਪਤਾ ਨਹੀਂ ਬਾਬੇ ਕਿੱਥੇ ਚੱਲਿਆ, ਇੰਨਾ ਸੰਗਲ ਖੋਲ੍ਹਦਾ ਕਿਸੇ ਦਾ, ਬਹੁਤ ਭੀੜ ਆ।
ਭਾਜੀ, ਬਾਮ ਸਪਰੇ ਗਰਾਊਂਡ ਦੇ ਵਿੱਚ ਪੁੱਜਦੀ ਕਰ ਦਿੱਤੀ ਜਾਵੇ।
ਜਿਹੜਾ ਅਗਲਾ ਟ੍ਰਿਪ ਉਹ ਸਾਡਾ ਆਲ ਇੰਡੀਆ ਦਾ ਟ੍ਰਿਪ, ਗੋਲੂ ਨੂੰ ਲੈ ਕੇ ਆਣਾ ਹੇਮਕੁੰਟ। ਆਹ ਬੰਦੇ ਨੂੰ, ਆਹ ਦੇਖ ਲਓ, ਇਹਨੂੰ ਹੇਮਕੁੰਟ ਲੈ ਕੇ ਆਣਾ। ਆਹ ਸਪਾਂਸਰ ਆਹ ਕਰ ਰਿਹਾ ਸਾਨੂੰ ਆਸਟ੍ਰੇਲੀਆ ਵਾਲਾ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅਗਲੇ ਸਾਲ ਦੁਬਾਰਾ ਫੇਰ ਵਾਪਸੀ ਕੀਤੀ ਜਾਵੇਗੀ ਸਵਰਗਾਂ 'ਚ, ਮਤਲਬ ਪੰਜਾਬ 'ਚ ਦੁਬਾਰਾ ਵਾਪਸੀ ਕੀਤੀ ਜਾਵੇਗੀ ਤੇ ਦੁਬਾਰਾ ਜਾਣਾ ਅਸੀਂ ਈਸਟ ਵੱਲ ਘੁੰਮਣ।
ਹੁਣ ਈਸਟ ਵੱਲ ਜਾਵਾਂਗੇ, ਈਸਟ ਵੱਲ।
ਅਸਾਮ, ਮਣੀਪੁਰ, ਅਰੁਣਾਚਲ ਪ੍ਰਦੇਸ਼, ਇੱਧਰਲੀ ਸਾਈਡ ਜਾਣਾ ਘੁੰਮਣ। ਹਾਲੇ ਬੰਬੇ ਜਾਣ ਵਾਲਾ ਰਹਿ ਗਿਆ, ਬੰਬੇ ਵੈਸੇ, ਪਰ ਟਾਈਮ ਘੱਟ ਸੀਗਾ।
ਪਰ ਬਹੁਤ ਨਜ਼ਾਰੇ ਲੁੱਟੇ ਅਸੀਂ। ਦੋ ਸਫ਼ਰ ਸੀ ਸਾਡਾ 1.5 ਮਹੀਨੇ ਦਾ, ਟ੍ਰੇਨ ਵਿੱਚ ਹੀ ਲਾਇਆ। ਤੇ ਬਿਮਲ ਏਸੀ ਵਾਲੇ ਡੱਬੇ 'ਚ ਫੇਰ ਆ ਕੇ ਸੌਂ ਗਿਆ, ਉਹ ਸੁੱਤਾ ਹੋਇਆ ਉਹਦੇ। ਤੇ ਅੱਜ ਦਾ ਇਹ ਵਲੌਗ ਸਾਡਾ ਇੱਥੇ ਖਤਮ ਕਰਦੇ ਆ ਅਸੀਂ। ਮਿਲਦੇ ਆ ਨਵੇਂ ਸਫ਼ਰਾਂ ਤੇ, ਬਣੇ ਰਹੋ ਨਾਲ ਬਾਈ, ਸਾਰਿਆਂ ਦਾ ਧੰਨਵਾਦ। ਸਫ਼ਰ ਸੀ ਬਈ ਸਾਡਾ ਟ੍ਰੇਨਾਂ 'ਚ ਹੀ ਰਿਹਾ। ਤੇ ਜਿਹੜਾ ਸਫ਼ਰ ਸੀ ਬਹੁਤ ਘੈਂਟ ਲੱਗਿਆ ਸੀ, ਸਾਰੇ ਅਸੀਂ ਅਣਜਾਣ ਸੀਗੇ, ਇੱਕ ਅੱਧੇ ਨੂੰ ਜਾਣਦਾ ਸੀ ਮੈਂ, ਬਾਕੀ ਸਾਰੇ ਹੀ ਅਣਜਾਣ ਸੀਗੇ। ਤੇ ਅਣਜਾਣ ਲੋਕਾਂ ਨਾਲ ਸਫ਼ਰ ਪੂਰਾ ਘੈਂਟ ਨਿਕਲਿਆ ਸਾਡਾ। ਤੇ ਮਿਲਦੇ ਆ ਤੁਹਾਨੂੰ ਅਗਲੇ ਸਫ਼ਰਾਂ ਤੇ।